ਏ ਭਾਈ ਅਸੀਂ ਆਪਣੇ ਨਾ ਬੱਚਿਆਂ ਨੂੰ ਲੈਣ ਵਾਸਤੇ ਆਏ ਆ ਬੱਚੇ ਜਾਂਦੇ ਨੇ ਫਤੇਗੜ ਚੂੜੀਆਂ ਪੜਨ ਤੇ ਸਾਡੇ ਬੱਚਿਆਂ ਦੀ ਵੈਣ ਜੇ ਲੇਟ ਆਉਣੀ ਸੀ ਤੇ ਇਹ ਡीडीआई ਜਿਹੜੇ ਢਾਂਡੇ ਸਕੂਲ ਇਹਨਾਂ ਦੀ ਬ੍ਰਾਂਚ ਆ ਨਾ ਇਹ ਉਹਨਾਂ ਦੀ ਵੈਣ ਰੱਤੇ ਵੱਲੋਂ ਆ ਰਹੀ ਆ ਤੇ ਤੋੜੋ ਤੋੜ ਹੀ ਨਾ ਡੀਜ਼ਲ ਇਹਦਾ ਵਗਦਾ ਆ ਰਿਹਾ ਥੱਲੇ ਅਸੀਂ ਇੱਥੇ ਜੱਕਦਮ ਵੇਖਿਆ ਵੀ ਥੱਲੇ ਇਹਨਾਂ ਦੀ ਅੱਗ ਲੱਗ ਗਈ ਵੈਣ ਦੇ ਤੇ ਤਿੰਨ ਵਾਰੀ ਅੱਗ ਅਸੀਂ ਬੁਝਾਈ ਆ ਤੇ ਬੜੇ ਯੋਰਾ ਦੇ ਨਾਲ ਆ ਕੇ ਮੁੰਡਾ ਵਿਚਾਰਾ ਪਾਣੀ ਪੂਣੀ ਲੈ ਕੇ ਆਇਆ ਬੁਝਾਈਏ ਬੱਚੇ ਵਿੱਚ ਦੋ ਤਿੰਨ ਸੀ ਉਹ ਬੱਚੇ ਵੀ ਇੰਨੀ ਗੱਲ ਆਖ ਰਹੇ ਨੇ ਵੀ ਅਹੀਂ ਆਖਣੇ ਵੀ ਵੈਣ ਪ੍ਰਾਣੀ ਆ ਤੇ ਬਦਲ ਨਹੀਂ ਨਹੀਂ ਰਹੀ ਤੇ ਜੇ ਮੰਨ ਲੋ ਇਹਦੇ ਨਾਲ ਕੋਈ ਨੁਕਸਾਨ ਹੋ ਜਾਂਦਾ ਇੱਥੇ ਅੱਗ ਲੱਗੀ ਆ ਇੰਨੀ ਹਵਾ ਤੇਜ਼ ਵਗਦੀ ਪਈ ਆ ਇਹ ਤੇ ਇਲਾਕਾ ਸਾਰਾ ਸੜ ਜਾਣਾ ਸੀ ਤੇ ਫਿਰ ਇੱਥੇ ਅਸੀਂ ਕਿਹਨੂੰ ਕੀ ਕਹਿ ਲੈਣਾ ਸੀ ਫਾਰਮ ਨੇ ਤੇ ਡੇਰੀ ਫਾਰਮ ਨੇ ਚੰਗੇ ਭਲੇ ਵੱਡੇ ਵੱਡੇ ਤੇ ਇਹਨਾਂ ਦਾ ਨੁਕਸਾਨ ਹੋ ਜਾਣਾ ਸੀ ਇਹ ਸਕੂਲ ਵਾਲਿਆਂ ਨੂੰ ਚਾਹੀਦਾ ਇਹਨਾਂ ਤੇ ਕਾਰਵਾਈ ਕਰਨ ਪਹਿਲੀ ਗੱਲ ਤੇ ਇਹ 2006 ਕ 7 ਮਾਡਲ ਗੱਡੀ ਆ ਇਹਦਾ ਅਜੇ ਤੱਕ ਕੋਈ ਇਹਨਾਂ ਨੇ ਜਾਂਚ ਪੜਤਾਲ ਨਹੀਂ ਕੀਤੀ ਵੀ ਇਹਦਾ ਕੋਈ ਹੈ ਕਿ ਨਹੀਂ ਹੈ ਇਹਨੂੰ ਲਾਇਆ ਕਿਦਾਂ ਤੇ ਸਾਰਾ ਡੀਜ਼ਲ ਵਗਦਾ ਹੀ ਆਉਂਦਿਆ। ਜੇ हमरे 150 ਨੇ ਸਾਨੂੰ ਫੋਨ ਕੀਤਾ ਵਾ ਕਿ ਇੱਥੇ ਰੋਡ ਤੇ ਆਓ ਮਤਲਬ ਗੱਡੀ ਦਾ ਅੱਗ ਲੱਗੀ ਗੱਡੀ ਨੂੰ ਵਿੱਚ ਬੱਚੇ ਆ। ਤੇ ਅਸੀਂ ਉਸੇ ਵੇਲੇ ਹੀ 5 ਮਿੰਟ ਚ ਪਹੁੰਚੇ ਤੇ ਉਹਨਾਂ ਨੇ ਦੇਖਿਆ ਤੇ ਅੱਗ ਬੁਝਾਉਂਦੇ ਪਏ। ਜੇ ਮੰਨ ਲਓ ਜਲਦੀ ਪਤਾ ਨਾ ਲੱਗਦਾ ਵੱਡਾ ਨੁਕਸਾਨ ਹੋ ਸਕਦਾ। ਹਾਂਜੀ ਹਾਂਜੀ ਭਾਜੀ ਬੱਚੇ ਹੀ ਵਿੱਚ। ਕੋਈ ਅਸਲ ਕੋਈ ਇਹਨਾਂ ਦਾ ਸਕੂਲ ਮੁਖੀ ਇੱਥੇ ਪਹੁੰਚੇ? ਨਹੀਂ ਭਾਜੀ ਫੋਨ ਕੀਤਾ ਵਾ ਤੇ ਮਤਲਬ ਅਜੇ ਤੱਕ ਪਹੁੰਚਿਆ ਕੋਈ ਨਹੀਂਗਾ। ਕੀ ਮੰਗ ਕਰਦੇ ਆ ਭਾਜੀ ਹੁਣ ਉਹ ਪ੍ਰਸ਼ਾਸਨ ਤੋਂ ਜਮਾਂ ਪਟਾਪ ਟ੍ਰਾਂਸਪੋਰਟ। ਇੱਥੇ ਨਹੀਂ ਆ ਵੀ ਕੋਈ ਵੀ ਸਕ ਆਰੇ ਸਕੂਲ ਦੇ ਵਿੱਚ ਇਹ ਅਧਿਆਤੂ ਜਿੰਦੀ ਗੱਡੀ ਚੰਗੀ ਨਾਲ ਤੇ ਇੱਕ ਸਪੈਸ਼ਲ ਹਲਪਰਜੀ ਦਾ ਗੱਡੀ ਦੇ ਪਰ ਗੱਡੀਆਂ ਦਾ ਹਲਪਰ ਹੈ ਨਹੀਂ ਕੋਈ ਵੀ ਬੱਚੇ ਨੂੰ ਲਾਉਣ ਵੇਲੇ ਸੜਕ ਕ੍ਰੋਸ ਕਰਨ ਵਾਲੇ ਬੜੀਆਂ ਮੁਸ਼ਕਲਾਂ ਮੇਰੀ ਇਹ ਮੁਸ਼ਕਲ ਅੱਜ ਦੀ ਨਹੀਂਗੀ ਬੜੀਆਂ ਮੁਸ਼ਕਲਾਂ ਹਨ ਸਕੂਲ ਦੇ ਤੇ ਨਾ ਹੀ ਇਹਨਾਂ ਕੋ ਕੋਈ ਅੱਗ ਬੁਝਾਉਣ ਵਾਸਤੇ ਗੱਡੀ ਦੇ ਵਿੱਚ ਕੋਈ ਸਾਧਨ ਸੀ ਨਾ ਕੋਈ ਉਹ ਜਿਹੜੀ ਸਪਰੇ ਵਗੈਰਾ ਸੀ ਨਾ ਪਾਣੀ ਸੀ ਇਹਨਾਂ ਦੇ ਕੋਲ ਗੱਡੀ ਨੂੰ ਬਕਾਇਦਾ ਅੰਦਰੋਂ ਵੀ ਧੂਏ ਧਾਵੇਂ ਹੋ ਗਈ ਹੈ ਗੱਡੀ ਜੇ ਸਰ ਮੰਨ ਲਓ ਤੁਹਾਡੇ ਵੱਲੋਂ ਜੇ ਅੱਗ ਤੇ ਜਲਦੀ ਕਾਬੂ ਪਾ ਲੈਣੇ ਤਾਂ ਬਹੁਤ ਵੱਡਾ ਨੁਕਸਾਨ ਹੋਣ ਦਾ ਖਸਰਾ ਹੈ ਹਾਂਜੀ ਹਾਂਜੀ ਸਰ ਜੀ ਇਹਦੇ ਇਲਾਕੇ ਸੜ ਜਾਣਾ ਸੀ ਜੀ ਇਹ ਵੇਖੋ ਕਿੰਨੀ ਤੇਜ਼ ਹਵਾ ਵਗਦੀ ਪਈ ਆ ਤੇ ਇੱਥੇ ਡੇਰੀ ਫਾਰਮ ਨੇ ਬੜੇ ਬੜੇ ਤਗੜੇ ਤੋਂ ਨਾਲ ਖਾਨ ਹੋ ਸਕਦਾ ਸੀ ਇਹ ਸਰ ਵਾਕਿਆ ਜਿਹੜੇ ਕਿਹੜੀ ਜਗ੍ਹਾ ਤੇ ਵਾਪਰਿਆ ਜੀ ਮਾੜਾ ਦੱਸੋ ਇਹ ਸਰ ਟੈਲੀ ਰੱਤੇ ਵਾਲੇ ਪੋਲ ਦੇ ਨੇੜੇ ਕਾਲੀ ਸਾਹਿਬ ਪੋਲ ਦੇ ਨੂੰ ਕਿਹੜਾ ਡਾ ਜਿੱਥੇ ਮੈਨੂੰ ਅਗਲ ਕਲਗੀ ਰੱਤੇ ਵਾਲਾ ਪੋਲ ਤੇ ਤੁਸੀਂ ਆਵ ਭਜਾਈ ਅੱਗ ਕੀ ਕੀ ਲੱਗ ਸਕਦਾਂ ਆਪਣੇ ਕੀ ਲੱਗਦਾ ਚਲਦੀ ਬੈਨ ਨੂੰ ਅੱਗ ਲੱਗੀ ਬਹੁਤ ਜ਼ੋਰ ਚਾਰਜੀ ਸੀ ਵਿੱਚ ਬੱਚੇ ਵਿੱਚ ਸਾਰੇ ਬੱਚੇ ਦੋ ਹੈਗੇ ਟਾਰਗੇਟ ਦੋ ਬੱਚੇ ਦੇ ਦੋ ਬੱਚੇ ਹੀ ਵਿੱਚ ਜੇ ਮੰਨ ਲਓ ਜਲਦੀ ਅੱਗ ਨਾ ਪਈ ਤੇ ਵੱਡਾ ਨੁਕਸਾਨ ਹੁੰਦਾ ਦਰਸ ਹਾਂਜੀ ਹਾਂਜੀ ਕਾਣਕ ਬਹੁਤ ਸਾਰੀ ਸੀ ਮੌਕੇ ਤੇ ਕੋਈ ਸਕੂਲ ਦਾ ਅਧਿਕਾਰੀ ਜਾਂ ਕੋਈ ਪੁਲਿਸ ਅਧਿਕਾਰੀ ਪੁੱਜਿਆ ਨਹੀਂ ਜੀ ਕੀ ਮੰਕਰਦੇ ਆਪਾਂ ਆ ਵੀ ਹੋ ਰਿਹਾ ਮਾਂ ਕਦੀ ਸਕੂਲ ਦੇ ਬੱਚਿਆਂ ਦਾ ਨੁਕਸਾਨ ਹੋ ਜਾਣਾ ਹੈ ਟਰੈਵਰ ਦਾ ਨੁਕਸਾਨ ਹੋ ਜਾਣਾ ਹੈ ਫਿਰ ਠੀਕ ਰਹੋ ਨਹੀਂ ਚਾਹੀਦੀ ਵਧੀਆ ਲੰਮੀ ਹੋਣੀ ਚਾਹੀਦੀ ਆਪ ਦੀ ਗੱਲ ਹੁੰਦਾ ਮੰਨ ਲਓ ਲੱਗਦਾ ਕਿ ਮਤਲਬ ਸਕੂਲਾਂ ਵਾਲਿਆਂ ਨੂੰ ਆਪੇ ਗੱਡੀਆਂ ਵਾਲੇ ਚਾਹਤ ਰਹੇ ਚਾਹੀਦੇ ਹਾਂਜੀ ਹਾਂਜੀ ਨਹੀਂ ਜਿਹੜੀ ਡਰਾਈਵਰ ਹੋ ਕੀ ਗੱਲ ਬਾਤ ਹੈ ਗੱਡੀ ਨੂੰ ਜਿਹੜੀ ਅੱਗ ਲੱਗੀ ਹੈ ਜੀ ਕਾਲਾ ਕੋਈ ਸਰ ਮੜੀ ਕੋਈ ਠੀਕਿੰਗ ਹੋ ਗਈ ਜੇ ਨੜ ਨੜ ਰਤੀ ਹਲੇ ਦੇਖ ਰਿਹਾ ਉਹਦੇ ਕਾਰਨ ਚੜਕ ਹਲਕ ਲੱਗੀ ਨਹੀਂ ਪਰ ਸਰ ਜਿਹੜੇ ਵਿੱਚ ਬੱਚੇ ਮੌਜੂਦ ਸੀ ਉਹਨਾਂ ਵਾਲੇ ਤਾਂ ਦੱਸੇ ਗਿਆ ਬੱਚੇ ਉੱਤਰ ਕੇ ਸਰ ਬੱਚੇ ਤਾਰਦੇ ਆ ਗੱਡੀ ਰਪਾਲੀ ਪੁਣੀ ਮਾਰ ਗਿਆ ਤੇ ਗੱਡੀ ਚੁਗਿਆ ਪਹਜਦੀ ਕੋਈ ਗੱਲ ਪੈਨ ਨੁਕਸਾਨ ਨਹੀਂ ਗੱਲ ਨੂੰ ਸਭ ਕੋਈ ਹੈ ਕਿਹੜੇ ਸਕੂਲ ਦੀ ਹੈਗੀ ਹੈ ਬਸ ਡੀਡੀਐਸ ਸਕੂਲ ਤੇ ਜੇ ਸਰ ਮੰਨ ਲਓ ਜਲਦੀ ਪਤਾ ਨਾ ਲੱਗਦਾ ਫਿਰ ਵੱਡਾ ਨੁਕਸਾਨ ਬੱਚਿਆਂ ਦਾ ਜਿੱਥੇ ਸਰਫੇ ਦੇ ਹਲਾਦਾਂ ਨੇ ਲੋਕਾਂ ਦੀਆਂ ਭਾਜੀ 8 ਜੁਲਾਈ ਤੱਕ ਜੇ ਕੋਈ ਹੋਵੇ ਕੁਝ ਵੀ ਹੋ ਸਕਦਾ ਕੀ ਕਰ ਲੋਗੇ ਜਿੱਡੀਆਂ ਪੈਡੀਆਂ ਨਹੀਂ ਨਹੀਂ ਭਾਜੀ ਅਸੀਂ ਜਾਉਂਦੇ ਹਾਂ ਨਰਤੇੜੀ ਕੋਲ 1:30 ਵਜੇ ਆ ਰਿਹਾ ਉਹ ਰੱਪੇ ਹਲਾ ਪਰ ਅਜਾ ਨਾ ਲੱਗ ਜੀ ਸਰ ਇੱਕ ਵੈਨ ਨੂੰ ਅੱਗ ਲੱਗਣ ਦੀ ਘਟਨਾ ਵਾਪਰੀ ਜਿੱਦਕ ਵਿੱਚ ਬੱਚੇ ਵੀ ਮੌਜੂਦ ਸੀ ਤੁਸੀਂ ਆਪਕੇ ਮੌਕੇ ਦੇਖਿਆ ਕੀ ਹੈ ਜੀ ਫਸ ਕਰੀਬ 3 ਮਿੰਟ ਸਾਨੂੰ ਪਹਿਲਾਂ ਪਤਾ ਲੱਗਾ ਜੀ ਕੋ ਇਨਫਾਰਮੇਸ਼ਨ ਆਈ ਸੀਗੀ ਵੀ ਜਿਹੜੀ ਆ ਗੁਰਦਰਾ ਸਾਹਿਬ ਦੇ ਇਲਾਕੇ ਸਕੂਲ ਬੈਨ ਨੂੰ ਦੇ ਵਿੱਚ ਕੋਈ ਮੁਸ਼ਕਲ ਆਈ ਹੈ ਅਗਲਾ ਕੰਢੀ ਤੇ ਬੱਚੇ ਜਿਹੜੇ ਸਖਤ ਚਲੇ ਗਏ ਨੇ ਮੈਂ ਇਸ ਕੋਰੀਡੋਰ ਆਪਣੀ ਪੁਲਿਸ ਪਾਰਟਿਸਪੇਟ ਇੱਥੇ ਪਹੁੰਚਾ ਉਹ ਜਿਹੜੇ ਦੋ ਬੱਚੇ ਸੀਗੇ ਜਿਹੜਾ ਸਕੂਲ ਬੈਨ ਦਾ ਡਰਾਈਵਰ ਸੀਗਾ ਇਹ ਬੱਚਿਆਂ ਨੂੰ ਉਤਾਰ ਕੇ ਤੇ ਵਾਪਸ ਜਾ ਰਿਹਾ ਸਿਰਫ ਦੋ ਬੱਚੇ ਸੀ ਵਿੱਚ ਜਦੋਂ ਕੋਈ ਮੁਸ਼ਕਲ ਆਈ ਇਹਨੇ ਫਟਾਫਟ ਬੱਚੇ ਉਤਾਰ ਤੇ ਲੱਗ ਗਿਆ ਖਵਾ ਵੀ ਨਹੀਂ ਕਾਫੀ ਕੁਝ ਚਸ਼ਮ ਦੀ ਇਹਨੇ ਦੱਸਿਆ ਵੀ ਜਦੋਂ ਅੱਗ ਲੱਗੀ ਇਹਨੇ ਫੜਾਫੜ ਤਾਰ ਕੇ ਬੱਚੇ ਹੋਰ ਵੈਨ ਦੇ ਵਿੱਚ ਜਿਹੜੇ ਸਖਤ ਕਰ ਪਈਤੇ ਸਰ ਲੋਕਾਂ ਨੇ ਕਿਹਾ ਕਿ ਗੱਡੀ ਜਿਹੜੀ ਕਾਫੀ ਖਸਤਾ ਹਾਲ ਦੇ ਵਿੱਚ ਹੈ ਤਾਂ ਸਕੂਲਾਂ ਵਾਲਿਆਂ ਨੂੰ ਚਾਹੀਦਾ ਕਿ ਇੱਥੇ ਕੰਟਰੋਲ ਕੀਤਾ ਜਾਵੇ ਇਹਦੇ ਹੁਣ ਅਸੀਂ ਦੇਖਦੇ ਹਾਂ ਜੀ ਚੈੱਕ ਕਰਦੇ ਹਾਂ ਕਾਗਜ਼ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਦਿਨ ਦੇਖਦੇ ਹਾਂ ਜੀ ਇਹਦੇ ਕਾਗਜ਼ ਚੈੱਕ ਕਰਦੇ ਹਾਂ ਜੋ ਵੀ ਕਾਰਵਾਈ ਬਣਦੀ ਹੋ ਜਰੂਰ ਕਰਾਂਗੇ ਜੋ ਕੋ ਕੰਪਲੀਸ਼ ਹੋਏ